ਗਾਤਰਾ ਵਗੈਰਾ ਚਲੋ ਉਹਨਾਂ ਨੇ ਬਾਹਰ ਹੀ ਲਗਾ ਲਵਾ ਲਿਆ ਸੀਗਾ, ਕੜੇ ਲਵਾ ਲਏ ਸਾਡੇ। ਉਹਨੂੰ ਦੱਸਣ ਦੀ ਕੋਸ਼ਿਸ਼ ਕੀਤੀ ਬਾਈ ਵੀ ਫੋਨ ਦੇ ਨਾਲ ਜਮ੍ਹਾਂ ਕਰ ਲੈਂਦੇ ਹੋ ਪੈਸੇ ਲੈ ਕੇ। ਅਸੀਂ ਕਿਹਾ ਵੀ ਸਾਡੇ ਧਰਮ ਦਾ ਹਿੱਸਾ ਵੀ ਸਾਡੇ ਜਮ੍ਹਾਂ ਕਰ ਲਓ ਤੇ ਪੈਸੇ ਲੈ ਲਓ ਜਿਹੜੇ ਬਣਦੀ ਫੀਸ ਆ। ਉਹ ਕਹਿੰਦੇ ਨਹੀਂ ਬਾਈ, ਬਸ ਇਕੱਲੇ ਫੋਨ ਰੱਖੋ ਤੇ ਜਾਓ। ਉੱਥੇ ਥਾਣੇ ਵਿੱਚ ਸਾਨੂੰ ਦੋ ਚਾਰ ਘੰਟੇ ਰੱਖਿਆ ਜਾਂਦਾ, ਕੇਸ ਕੂਸ ਬਣਾਏ ਜਾਂਦੇ ਆ। ਫਿਰ ਉਸ ਤੋਂ ਬਾਅਦ ਸਾਡੇ ਫਿੰਗਰਪ੍ਰਿੰਟ ਹੁੰਦੇ ਆ। ਸਫਰ ਜੇਲ੍ਹ ਕਹਿੰਦੇ ਆ ਉਹਨੂੰ, ਵੱਡੀ ਜੇਲ੍ਹ ਜਿੱਥੇ ਹਰੇਕ ਕੰਟਰੀ ਦਾ ਬੰਦਾ ਇਦਾਂ ਦਾ ਹੁੰਦਾ ਵਾ। ਤੇ ਸਾਡੇ ਕੇਸ ਕੱਟ ਦਿੱਤੇ ਗਏ।
ਕਿ ਅੰਮ੍ਰਿਤਧਾਰੀ ਵੀ ਸੀ ਨੌਜਵਾਨ, ਤਾਂ ਉਹਨੇ ਤਾਂ ਰੋਕਿਆ ਹੀ ਹੋਣਾ ਜੇ ਉਹ ਉਹਦੇ ਜੇ ਮੰਨ ਲਓ ਗਾਤਰਾ ਪਾਇਆ ਤਾਂ ਉਹ ਐਡਾ ਸੌਖਾ ਤਾਂ ਨਹੀਂ ਉਹਨੇ ਕੇਸ ਕਤਲ ਕਰਨ ਦਿੱਤੇ ਹੋਣੇ।
ਨਹੀਂ ਬਾਈ, ਉਹਨਾਂ ਲਈ ਕਿਸੇ ਦਾ ਧਰਮ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਲਈ ਅਸੀਂ ਮੁਸਲਮਾਨ ਆ, ਬਸ ਮੁਸਲਮਾਨ ਧਰਮ ਆ, ਹੋਰ ਉਹਨੂੰ ਕਿਸੇ ਪਰੇ ਪਤਾ ਹੀ ਨਹੀਂ ਦੁਨੀਆ ਉਹਨਾਂ ਨੂੰ, ਹੋਰ ਬਾਹਰ ਪਤਾ ਹੀ ਨਹੀਂ ਕੋ ਹੈਗਾ ਵੀ ਧਰਮ ਕੋਈ ਜਾਂ ਨਹੀਂ।
ਜਦੋਂ ਬਈ ਇਹ ਕੇਸ ਕੱਟੇ ਗਏ, ਇਹ ਉਹਨਾਂ ਦਾ ਕੋਈ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਵੀ ਕੈਦੀ ਆਉਂਦਾ ਸਾਰਿਆਂ ਦੇ ਹੀ ਕੱਟਣੇ ਆ, ਜਾਂ ਤੁਹਾਡੇ ਨਾਲ ਕਿਸੇ ਗੱਲ ਖਾਸ ਕਰਕੇ ਕੁਝ ਹੋਇਆ?
ਹਾਂਜੀ ਹਾਂਜੀ ਬਾਈ, ਸਭ ਦੇ ਕੱਟ ਦਿੰਦੇ ਜੀ।
ਵਿੱਚ ਕਿੰਨਾ ਟਾਈਮ ਰਹੇ ਤੇ ਫਿਰ ਕਿਵੇਂ ਕਿਵੇਂ ਆਏ?
ਅਸੀਂ ਲਗਭਗ ਚੌਦਾਂ ਦਿਨ ਰਹੇ ਬਾਈ। ਬਾਈ ਤੀਹ ਦਾ ਹਾਲ ਆ, ਉਹਦੇ ਵਿੱਚ ਤਿੰਨ ਸਾਢੇ ਤਿੰਨ ਸੌ ਬੰਦਾ ਹੇਠ ਉੱਤੇ ਬੁਰੇ ਹਾਲ, ਕੱਚੇ ਚੌਲ, ਆਪਣੀ ਐਮਬੈਸੀ ਵੱਲੋਂ ਖਾਣਾ ਹੁੰਦਾ ਵਾ।
ਐਮਬੈਸੀ ਫਿਰ ਕੋਈ ਰਾਬਤਾ ਨਹੀਂ ਕਰਦੀ ਤੁਹਾਡੇ ਨਾਲ, ਕੋਈ ਹੈਲਪ ਕਰਦੀ, ਪੁੱਛਦੇ ਦੱਸਦੇ ਨਹੀਂ? ਗਏ ਤਾਂ ਤੁਸੀਂ ਆਪ ਸੀ ਸ਼ਿਕਾਇਤ ਕਰਨ।
ਆਪਣੇ ਇੰਡੀਅਨ ਐਮਬੈਸੀ ਦਾ ਬੰਦਾ ਬਾਹਰੋਂ ਆ, ਉਹਦਾ ਗੇਟ ਦੇ ਥੱਲੋਂ ਦੀ ਪੇਪਰ ਫੜਾਉਂਦਾ ਚੱਲ ਜਾਂਦਾ, ਉਹ ਬੰਦੇ ਨਾਲ ਗੱਲ ਹੀ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਤੇ ਪੰਜਾਬੀਅਤ ਅੱਜ ਹਰ ਮੁਲਕ ਦੇ ਵਿੱਚ ਹਰ ਥਾਂ ਦੇ ਉੱਤੇ ਪਹੁੰਚ ਚੁੱਕੀ ਆ, ਪਰ ਜਿੱਥੇ ਸਿੱਖ ਧਰਮ ਨੂੰ ਬਹੁਤੇ ਦੇਸ਼ਾਂ ਦੇ ਵਿੱਚ ਵੱਡਾ ਸਨਮਾਨ ਦਿੱਤਾ ਜਾਂਦਾ, ਖਾਸ ਅਧਿਕਾਰ ਦਿੱਤੇ ਜਾਂਦੇ ਨੇ ਸਿੱਖ ਬਸ਼ਿੰਦਿਆਂ ਨੂੰ, ਉੱਥੇ ਹੀ ਇੱਕ ਅਜਿਹਾ ਮਾਮਲਾ ਅੱਜ ਤੁਹਾਨੂੰ ਦੱਸਾਂਗੇ ਜਿੱਥੇ ਇੱਕ ਸਿੱਖ ਬਸ਼ਿੰਦੇ ਨੂੰ ਗ੍ਰਿਫਤਾਰ ਕਰਦੀ ਆ ਪੁਲਿਸ ਤੇ ਪੁਲਿਸ ਨੇ ਗ੍ਰਿਫਤਾਰ ਕਰਕੇ ਧੱਕੇ ਨਾਲ ਕੇਸ ਕੱਟੇ। ਇੱਕ ਨਹੀਂ ਕਈ ਨੌਜਵਾਨਾਂ ਦੇ, ਜਿਨ੍ਹਾਂ ਦੇ ਵਿੱਚੋਂ ਕੋਈ ਨੌਜਵਾਨ ਅੰਮ੍ਰਿਤਧਾਰੀ ਵੀ ਸੀ, ਕੇਸ ਕਤਲ ਕਰ ਦਿੱਤੇ ਗਏ ਪੁਲਿਸ ਵੱਲੋਂ। ਅਜਿਹਾ ਤਸ਼ੱਦਦ ਕਿਉਂ, ਕੀ ਕਾਰਨ ਸੀ? ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਸਭ ਬਾਈ ਜੀ, ਜਿਵੇਂ ਮੈਂ ਦੱਸਿਆ ਕਿ ਜਿੱਥੇ ਅਧਿਕਾਰ ਮਿਲਦੇ ਆ, ਭਾਵੇਂ ਉਹ ਯੂ ਐਸ ਏ, ਕੈਨੇਡਾ ਹੋਵੇ, Punjabi ਬੋਲੀ ਨੂੰ ਵੀ, ਸਿੱਖ ਪਹਿਚਾਨ ਨੂੰ ਵੀ, ਆਰਮੀ ਦੇ ਵਿੱਚ ਵੀ ਸ਼ਸਤਰ ਲੈ ਕੇ ਜਾ ਸਕਦੇ ਆ, ਦਸਤਾਰ ਦੇ ਅਧਿਕਾਰ ਮਿਲੇ ਹੋਏ ਨੇ।
ਮਿਹਰਬਾਨੀ ਬਾਈ। ਹਾਂਜੀ
ਤਾਂ ਇਹ ਕਿੱਸਾ ਕੀ ਹੋਇਆ ਜਿੱਥੇ ਕੇਸ ਕੱਟੇ ਗਏ ਧੱਕੇ ਨਾਲ? ਥੋੜੀ ਜਿਹੀ ਜਾਣਕਾਰੀ ਦਿਓ, ਪਹਿਲਾਂ ਤਾਂ ਦੇਸ਼ ਦੱਸੋ ਜਿੱਥੇ ਵਾਪਰਿਆ ਸਾਰਾ ਕੁਝ।
ਬਾਈ ਜੀ, ਅਸੀਂ ਸਾਊਦੀ ਅਰਬ ਗਏ ਸੀ ਦੋ ਹਜ਼ਾਰ ਬਾਈ ਜੀ ਡਰਾਈਵਰੀ ਕਰਨ। ਅਸੀਂ ਉੱਥੇ ਗਏ, ਉਹ ਆਪਣਾ ਗੱਡੀ ਚਲਾਉਂਦੇ ਆ ਜਦੋਂ ਰੋਡ ਤੇ ਐਕਸੀਡੈਂਟ ਹੋ ਜਾਂਦੇ ਆ, ਤੇ ਤਾਂ ਐਕਸੀਡੈਂਟ ਹੋ ਗਿਆ ਛੋਟੀ ਗੱਡੀ ਨਾਲ ਹੀ।
ਜੀ।
ਉਹ ਜਿਹੜਾ ਮਾਲਕ ਸੀਗਾ, ਚਲੋ ਉਹਨੂੰ ਇੰਸ਼ੋਰੈਂਸ ਕਲੇਮ ਹੋ ਗਿਆ, ਉਹ ਗੱਡੀ ਤਾਂ ਮਿਲ ਗਿਆ। ਪਰ ਜਦੋਂ ਅਸੀਂ ਵਾਪਸ ਆਉਣਾ ਸੀਗਾ, ਉਦੋਂ ਉਸ ਬੰਦੇ ਨੇ ਰੌਲਾ ਪਾ ਲਿਆ, ਕਹਿੰਦਾ ਵੀ ਮੇਰਾ ਐਕਸੀਡੈਂਟ ਹੋਇਆ, ਨੁਕਸਾਨ ਹੋਇਆ, ਪੈਸੇ ਭਰ ਦਿਓ, ਚਲੇ ਜਾਓ।
ਜੀ, ਇਹ ਬੰਦਾ ਵੀ ਮੂਲ ਤੋਂ Punjabi ਸੀ ਜਿਹੜਾ ਜਿਹੜਾ ਮਾਲਕ ਸੀ ਜਾਂ ਕਿਸੇ?
ਹਾਂਜੀ। ਨਹੀਂ ਨਹੀਂ, ਉਹ ਉੱਧਰ ਸਾਊਦੀ ਸੀ, ਸਾਊਦੀ ਬਾਈ।
ਜੀ ਜੀ, ਤਾਂ ਮਤਲਬ ਜਿਵੇਂ ਉਧਰ ਜੋ ਵਰਕ ਵੀਜ਼ਾ ਮਿਲਦਾ ਉਹ ਤੁਹਾਡੇ ਕੰਮ ਨਾਲ ਜੋੜ ਕੇ ਦਿੱਤਾ ਜਾਂਦਾ ਕਿ ਇਹ ਬੰਦਾ ਡਰਾਈਵਰੀ ਹੀ ਕਰਨ ਚੱਲਿਆ ਜਾਂ ਡਰਾਈਵਰੀ ਹੀ ਕਰ।
ਹਾਂਜੀ। ਹਾਂਜੀ ਹਾਂਜੀ ਬਾਈ, ਉਹ ਜਿਹੜੇ ਕੰਮ ਦਾ ਵੀਜ਼ਾ ਦੇਣਗੇ ਤੁਸੀਂ ਉਹੀ ਕੰਮ ਕਰ ਸਕਦੇ, ਹੋਰ ਕੰਮ ਨਹੀਂ ਕਰ ਸਕਦੇ।
ਹੂੰ, ਇਦਾਂ ਦਾ ਕਾਨੂੰਨ ਆ ਉਧਰ।
ਹਾਂਜੀ ਹਾਂਜੀ, ਕਾਨੂੰਨ ਆ ਬਾਈ।
ਤੇ ਜਿਹੜਾ ਤੁਸੀਂ ਐਕਸੀਡੈਂਟ ਦੀ ਗੱਲ ਕਰਦੇ ਹੋ, ਇਹਦੇ ਵਿੱਚ ਸਿਰਫ ਟਰੱਕ ਦਾ ਜਾਂ ਵਹੀਕਲ ਦਾ ਨੁਕਸਾਨ ਹੋਇਆ ਸੀ, ਕੋਈ ਜਾਨੀ ਮਾਲੀ ਹੋਰ ਹੋਰ ਨੁਕਸਾਨ ਤਾਂ ਨਹੀਂ ਹੋਇਆ ਸੀ ਜਾਨ ਦਾ?
ਨਹੀਂ ਨਹੀਂ, ਵਹੀਕਲ ਦਾ ਹੋਇਆ ਸੀ ਬਾਈ, ਉਹ ਛੋਟੀ ਗੱਡੀ ਸੀਗੀ ਕਾਰ ਤੇ ਟਰੱਕ ਸੀਗਾ, ਉਹ ਵਹੀਕਲ ਦਾ ਹੋਇਆ ਸੀ, ਉਦਾਂ ਜਾਨੀ ਮਾਲੀ ਨਹੀਂ ਕੋਈ ਹੋਇਆ ਨੁਕਸਾਨ।
ਹੂੰ ਜੀ, ਅੱਛਾ, ਫਿਰ ਉਹਨੇ ਮਾਲਕ ਨੇ ਤੁਹਾਡੇ ਕੋਲ ਪੈਸੇ ਮੰਗੇ, ਤੁਸੀਂ ਕਿਹਾ ਵੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਫਿਰ ਇੱਕ ਗੱਲ ਕੇਸ ਕੱਟਣ ਤੱਕ ਕਿਵੇਂ ਪਹੁੰਚ ਗਈ, ਗ੍ਰਿਫਤਾਰੀ ਕਿਵੇਂ ਹੁੰਦੀ ਆ, ਉਹ ਜ਼ਰੂਰ ਦੱਸੋ।
ਹਾਂਜੀ, ਉਹ ਕ- ਮਾਲਕ ਕਹਿੰਦਾ ਵੀ ਤੁਸੀਂ ਪੈਸੇ ਭਰ ਦਿਓ, ਤੁਹਾਨੂੰ ਮੈਂ ਛੁੱਟੀ ਭੇਜ ਦਿੰਦਾ, ਤੁਸੀਂ ਜਾ ਸਕਦੇ ਹੋ ਭਾਈ।
ਹੂੰ
ਅਸੀਂ ਕਿਹਾ ਵੀ ਬਾਈ ਸਾਡੇ ਕੋਲ ਪੈਸਾ ਹੈ ਨਹੀਂਗਾ, ਤੇ ਉਹ ਕਹਿੰਦੇ ਵੀ ਤੁਸੀਂ ਕੁਛ ਵੀ ਕਰੋ। ਅਸੀਂ ਕਿਹਾ ਅਸੀਂ ਐਮਬੈਸੀ ਚੱਲਦੇ ਹਾਂ, ਸ਼ਿਕਾਇਤ ਕਰਾਂਗੇ ਉੱਥੇ। ਲੇਬਰ ਕੋਰਟ ਨੂੰ ਮਕਤਬ ਅਮਲ ਕਹਿੰਦੇ ਸੀ ਕਿ ਵੀ ਉੱਥੇ ਚੱਲ ਜਾਂਦੇ, ਉਹ ਕਹਿੰਦੇ ਕਿਤੇ ਵੀ ਜਾ ਸਕਦੇ ਹੋ ਤੁਸੀਂ।
ਜੀ।
ਅਸੀਂ ਰਿਆਦ ਸ਼ਹਿਰ ਮੇਨ ਸਿਟੀ ਹੈ ਜੀ, ਰਿਆ ਸਾਊਦੀ ਅਰਬ ਦੀ ਕੈਪੀਟਲ ਸਿਟੀ ਆ।
ਜੀ।
ਉੱਥੇ ਅਸੀਂ ਚਲੋ ਸੋਚਿਆ ਦੁਪਹਿਰੇ ਦੁਪਹਿਰੇ ਕੁਛ ਇੱਕ ਡੇਢ ਵਜੇ ਗੱਲ ਕੀਤੀ ਅਸੀਂ ਮਾਲਕ ਨਾਲ, ਸ਼ਾਮੀ ਚਲੋ ਅਸੀਂ ਉੱਥੇ ਚੱਲ ਗਏ। ਉਹਦੇ ਸ਼ਾਮੀ ਅਸੀਂ ਸੋਚਿਆ ਵੀ ਚਲੋ ਅਗਲੇ ਦਿਨ ਹੁਣ ਹਨੇਰਾ ਹੋ ਗਿਆ ਸ਼ਾਮ ਤੇ ਕੱਲ ਚੱਲਾਂਗੇ ਉੱਥੇ। ਸ਼ਾਮੀ ਅਸੀਂ ਏਦਾਂ ਹੀ ਜਿਵੇਂ ਕਹ ਲਓ ਬਾਜ਼ਾਰ 'ਚ ਇੱਧਰ ਉੱਧਰ ਘੁੰਮ ਰਹੇ ਸੀ, ਉੱਥੇ ਪੁਲਿਸ ਵਾਲਾ ਆਉਂਦਾ, ਸਾਨੂੰ ਪੁੱਛਦਾ ਇਕਾਮਾ, ਜਿਵੇਂ ਆਪਣੇ ਉਧਰ ਪ੍ਰੂਫ ਬਣਦਾ ਇਕਾਮਾ, ਉਹ ਤੇ ਬੰਦੇ ਦੀ ਸਾਰੀ ਮੈਟ੍ਰਿਕ ਵਗੈਰਾ ਵਗੈਰਾ ਸਭ ਕੁਝ ਸਾਰੀ ਨੌਲੇਜ ਹੁੰਦੀ ਹੈ ਬਾਈ।
ਹੂੰ ਮੈਂ ਕਿਹਾ ਜਿਵੇਂ ਆਪਣੇ ਦੇਸ਼ 'ਚ ਆਧਾਰ ਕਾਰਡ ਹੈ, ਉਸ ਤਰੀਕੇ ਦਾ ਹੀ ਕੁਝ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹਦੇ 'ਚ ਸਾਰੀ ਡਿਟੇਲ ਕੱਢ ਸਕਦੇ ਆ।
ਹਾਂਜੀ ਹਾਂਜੀ ਬਾਈ, ਸਭ ਕੁਝ ਉੱਤੇ ਪੂਰੀ ਡਿਟੇਲ ਹੁੰਦੀ, ਵੀਜ਼ਾ ਵਗੈਰਾ ਦੀ ਸਾਰੀ।
ਹੂੰ ਹੂੰ
ਤੇ ਉਹ ਸਾਡੇ ਤੋਂ ਮੰਗਦਾ, ਬਸ ਉਹ ਦੇਖਦਾ ਨਹੀਂ ਹੈਗਾ, ਸਾਨੂੰ ਕਹਿੰਦਾ ਗੱਡੀ 'ਚ ਬੈਠੋ। ਅਸੀਂ ਜੇ ਬੋਲਦੇ ਆ, ਉਹ ਕਹਿੰਦਾ ਚੁੱਪ ਕਰ ਜਾਓ, ਮਾਫੀ ਕਰ ਕਰ ਕਹਿੰਦਾ ਬਸ ਚੁੱਪ ਕਰ ਜਾਓ, ਜ਼ਬਾਨ ਬੰਦ।
ਹੂੰ
ਅਸੀਂ ਬਹਿ ਜਾਂਦੇ ਆ ਗੱਡੀ 'ਚ, ਸਾਨੂੰ ਲੈ ਕੇ ਜਾਂਦੇ ਥਾਣੇ ਵਿੱਚ। ਉੱਥੇ ਥਾਣੇ ਵਿੱਚ ਸਾਨੂੰ ਦੋ ਚਾਰ ਘੰਟੇ ਰੱਖਿਆ ਜਾਂਦਾ, ਕੇਸ ਕੂਸ ਬਣਾਏ ਜਾਂਦੇ ਆ। ਫਿਰ ਉਸ ਤੋਂ ਬਾਅਦ ਸਾਡੇ ਫਿੰਗਰਪ੍ਰਿੰਟ ਹੁੰਦੇ ਆ ਤੇ ਉੱਥੇ ਵੀ ਸਫਰ ਜੇਲ੍ਹ ਕਹਿੰਦੇ ਆ ਉਹਨੂੰ, ਵੱਡੀ ਜੇਲ੍ਹ ਜਿੱਥੇ ਹਰੇਕ ਕੰਟਰੀ ਦਾ ਬੰਦਾ ਇਦਾਂ ਦਾ ਹੁੰਦਾ ਵਾ।
ਹੂੰ
ਉੱਥੇ ਲੈ ਕੇ ਜਾਂਦੇ ਆ ਸਾਨੂੰ, ਉੱਥੇ ਰੱਖਿਆ ਜਾਂਦਾ ਰਾਤੀ, ਫਿਰ ਸਾਡਾ ਸਾਰਾ ਸਮਾਨ ਰੱਖ ਲਿਆ ਜਾਂਦਾ, ਉੱਥੇ ਅੰਦਰ ਲੈ ਕੇ ਜਾਂਦੇ ਫਿਰ।
ਉਹਨੂੰ ਚੁੱਪ ਕਰਨ ਵਾਸਤੇ ਕਹਿ ਦਿੱਤਾ ਗਿਆ। ਜਦੋਂ ਤੁਹਾਨੂੰ ਪਤਾ ਲੱਗਿਆ ਵੀ ਕੇਸ ਪਾਏ ਜਾ ਰਹੇ ਆ ਜਾਂ ਜੋ ਵੀ ਉਹ ਫਾਈਲ ਵਰਕ ਕਰ ਰਹੇ ਹੋਣੇ ਆ, ਤਾਂ ਤੁਸੀਂ ਸਵਾਲ ਨਹੀਂ ਕੀਤਾ ਵੀ ਅਸੀਂ ਕੀਤਾ ਕੀ ਹੈ?
ਨਹੀਂ, ਕੋਈ ਸਵਾਲ ਹੀ ਨਹੀਂ ਕਰਨ ਦਿੰਦੇ ਜੀ। ਉਹ ਅਹ, ਇੱਕ ਸਾਡੇ ਨਾਲ ਬੰਦਾ ਸੀਗਾ ਜੀ ਦਾ, ਉਹਨੇ ਛੁੱਟੀ ਜਾਣੀ ਥੋੜੇ ਦਿਨ ਬਾਅਦ।
ਹੂੰ
ਉਹ ਕਹਿੰਦਾ ਉਹਨੇ ਜਦੋਂ ਗੱਲ ਕਰਨ ਲਈ ਲੱਗਾ, ਉਹ ਬੰਦੇ ਨੇ ਉਹਨੇ ਠੇਡੇ ਮਾਰੇ ਉਹਨੇ ਧੌਣ ਤੇ, ਕਹਿੰਦਾ ਬਸ ਚੁੱਪ ਕਰਕੇ।
ਹੂੰ
ਹਾਂਜੀ, ਸਾਨੂੰ ਜੇਲ੍ਹ ਦੇ ਅੰਦਰ ਲੈ ਕੇ ਜਾ ਗਏ ਉੱਥੇ, ਅਹ, ਸਾਨੂੰ ਕਹਿੰਦੇ ਲਾਈਨ ਬਣਾ ਲਓ, ਲਾਈਨ ਬਣਾਈ ਤੇ ਸਾਡੇ ਕੇਸ ਕੱਟ ਦਿੱਤੇ ਗਏ। ਤੇ ਉਸ ਤੋਂ ਬਾਅਦ ਫੋਟੋ ਖਿੱਚੀ ਗਈ ਉਹਨਾਂ ਨੇ, ਕੈਦੀ ਨੰਬਰ ਜਿਵੇਂ ਵਗੈਰਾ ਆਪਣੇ ਜੇਲ੍ਹਾਂ 'ਚ ਲਿਖਦੇ ਉੱਦਾਂ ਲਿਖਿਆ ਗਿਆ।
ਹੂੰ ਹੂੰ ਜਦੋਂ ਬਈ ਇਹ ਕੇਸ ਕੱਟੇ ਗਏ, ਇਸ ਉਹਨਾਂ ਦਾ ਕੋਈ ਸਟੈਂਡਰਡ ਪ੍ਰੋਸੀਜਰ ਆ ਵੀ ਜਿਹੜਾ ਵੀ ਕੈਦੀ ਆਉਂਦਾ ਸਾਰਿਆਂ ਦੇ ਹੀ ਕੱਟਣੇ ਆ, ਜਾਂ ਤੁਹਾਡੇ ਨਾਲ ਕਿਸੇ ਗੱਲ ਖਾਸ ਕਰਕੇ ਕੁਝ ਹੋਇਆ?
ਹਾਂਜੀ ਹਾਂਜੀ ਬਾਈ, ਸਭ ਦੇ ਕੱਟ ਦਿੰਦੇ ਜੀ,
ਹੂੰ ਪਰ ਤੁਸੀਂ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਇਹ ਸਿੱਖ ਫਲਸਫੇ ਨਾਲ ਜੁੜੀ ਹੋਈ ਗੱਲ ਆ, ਧਰਮ ਨਾਲ ਸਾਡੇ ਜੁੜੀ ਹੋਈ ਗੱਲ ਆ, ਵੀ ਐਵੇਂ ਅਸੀਂ ਸਟਾਈਲ ਨਹੀਂ ਰੱਖਿਆ ਹੋਇਆ?
ਸਭ ਦੇ ਕੱਟ ਦਿੰਦੇ। ਨਹੀਂ ਬਾਈ, ਉਹਨਾਂ ਲਈ ਕਿਸੇ ਦਾ ਧਰਮ ਕੋਈ ਮਾਇਨੇ ਨਹੀਂ ਰੱਖਦਾ। ਉਹਨਾਂ ਲਈ ਅਸੀਂ ਮੁਸਲਮਾਨ ਆ, ਬਸ ਮੁਸਲਮਾਨ ਧਰਮ ਆ, ਹੋਰ ਉਹਨੂੰ ਕਿਸੇ ਪਰੇ ਪਤਾ ਹੀ ਨਹੀਂ ਦੁਨੀਆ ਉਹਨਾਂ ਨੂੰ, ਹੋਰ ਬਾਹਰ ਪਤਾ ਹੀ ਨਹੀਂ ਕੋ ਹੈਗਾ ਵੀ ਧਰਮ ਕੋਈ ਜਾਂ ਨਹੀਂ। ਜੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹੋ, ਠੇਡੇ ਮਾਰਦੇ ਬੰਦੇ ਨੂੰ, ਬੰਦਾ ਨਹੀਂ ਸਮਝਦੇ, ਮੁੱਕਦੀ ਗੱਲ।
ਜੀ। ਹੂੰ ਤਾਂ ਜਿਹੜੇ ਹੋਰ ਵੀ ਮੁੰਡੇ ਨਾਲ ਸੀ ਤੁਹਾਡੇ, ਕਿੰਨਿਆਂ ਦੇ ਟੋਟਲ ਜਿਹੜਾ ਤੁਹਾਡੇ ਨਾਲ ਇਹ ਕੇਸ ਕਤਲ ਕੀਤੇ ਗਏ ਪੁਲਿਸ ਵੱਲੋਂ?
ਮੇਰੇ ਨਾਲ ਤਿੰਨ ਮੁੰਡੇ ਸੀ ਬਾਈ, ਇੱਕ ਤਾਂ ਮੇਰੇ ਨਾਲ ਦੀ ਕੰਪਨੀ ਸੀਗੇ, ਦੋ ਮੁੰਡੇ ਹੋਰ ਆਪਣੇ Punjabi ਸੀ, ਅਹ ਹੋਰ ਅੱਧੇ ਹੋਰ ਕੰਪਨੀਆਂ ਸੀ।
ਜੀ। ਹੂੰ ਤਾਂ ਜਿਵੇਂ ਤੁਸੀਂ ਅੱਗੇ ਦੱਸਿਆ ਕਿ ਅੰਮ੍ਰਿਤਧਾਰੀ ਵੀ ਸੀ ਨੌਜਵਾਨ, ਤਾਂ ਉਹਨੇ ਤਾਂ ਰੋਕਿਆ ਹੀ ਹੋਣਾ ਜੇ ਉਹਦੇ ਜੇ ਮੰਨ ਲਓ ਗਾਤਰਾ ਪਾਇਆ ਤਾਂ ਉਹ ਐਡਾ ਸੌਖਾ ਤਾਂ ਨਹੀਂ ਉਹਨੇ ਕੇਸ ਕਤਲ ਕਰਨ ਦਿੱਤੇ ਹੋਣੇ।
ਹਾਂਜੀ। ਹਾਂਜੀ ਹਾਂਜੀ, ਉਹਨੇ ਕੋਸ਼ਿਸ਼ ਕੀਤੀ ਸੀ ਰੋਕਣ ਦੀ, ਦੱਸਣ ਬਾਰੇ ਅਰਬੀ ਚਲੋ ਜ਼ਿਆਦਾ ਨਹੀਂ ਆਉਂਦੀ, ਜਿੰਨੀ ਕੁ ਉਹਨੂੰ ਆਉਂਦੀ ਸੀ ਉਹਨੇ ਕੋਸ਼ਿਸ਼ ਕੀਤੀ, ਪਰ ਉਹਨੂੰ ਕਹਿੰਦੇ ਬਸ ਚੁੱਪ ਕਰਕੇ ਬਹਿ ਜਾ, ਨਹੀਂ ਤੈਨੂੰ ਕੁੱਟਾਂਗੇ।
ਹੂੰ ਜੀ। ਕੀਤੀ ਵੀ ਮਾਰਕੁੱਟ ਹੋਈ ਵੀ?
ਹਾਂਜੀ ਬਾਈ। ਨਹੀਂ ਨਹੀਂ, ਹੋਈ ਨਹੀਂ, ਬਸ ਉਹ ਚੁੱਪ ਕਰਕੇ ਬਹਿ ਗਿਆ ਬੰਦੇ, ਅੱਖਾਂ 'ਚ ਪਾਣੀ ਸੀਗਾ ਵਿਚਾਰੇ ਦੇ, ਬਹਿ ਗਿਆ, ਕੀ ਕਰ ਸਕਦਾ ਸੀ।
ਹੂੰ ਯਾਨੀ ਕਿ ਉਹਦੇ ਵੀ ਨੌਜਵਾਨ ਦੇ ਵੀ ਕੱਟ ਤੇ ਕੇਸ ਉਹਨਾਂ ਨੇ।
ਹਾਂਜੀ ਬਾਈ। ਹਾਂਜੀ ਬਾਈ, ਹਾਂਜੀ। ਗਾਤਰਾ ਵਗੈਰਾ ਚਲੋ ਉਹਨਾਂ ਨੇ ਬਾਹਰ ਹੀ ਲਗਾ ਲਵਾ ਲਿਆ ਸੀਗਾ, ਕੜੇ ਲਵਾ ਲਏ ਸਾਡੇ। ਉਹਨੂੰ ਦੱਸਣ ਦੀ ਕੋਸ਼ਿਸ਼ ਕੀਤੀ ਬਾਈ ਵੀ ਫੋਨ ਦੇ ਨਾਲ ਜਮ੍ਹਾਂ ਕਰ ਲੈਂਦੇ ਉਹ ਪੈਸੇ ਲੈ ਕੇ।
ਹੂੰ
ਅਸੀਂ ਕਿਹਾ ਵੀ ਸਾਡੇ ਅਹ, ਧਰਮ ਦਾ ਹਿੱਸਾ ਵੀ ਸਾਡੇ ਜਮ੍ਹਾਂ ਕਰ ਲਓ ਤੇ ਪੈਸੇ ਲੈ ਲਓ ਜਿਹੜੇ ਬਣਦੀ ਫੀਸ ਆ। ਉਹ ਕਹਿੰਦੇ ਨਹੀਂ ਬਾਈ, ਬਸ ਇਕੱਲੇ ਫੋਨ ਰੱਖੋ ਤੇ ਜਾਓ।
ਤਾਂ ਕੋਈ ਜਿਵੇਂ ਉੱਥੇ ਜਥੇਬੰਦੀਆਂ ਹੁੰਦੀਆਂ ਨੇ, ਕੋਈ ਸੋਸ਼ਲ ਵਰਕ ਵਾਲੀਆਂ ਆਰਗੇਨਾਈਜੇਸ਼ਨਸ ਹੁੰਦੀਆਂ ਨੇ, ਕੋਈ Punjab ਸਿੱਖ ਨਾਲ ਜੁੜੀ ਉੱਧਰ ਕੋਈ ਆਰਗੇਨਾਈਜ਼ ਤੁਸੀਂ ਪਹੁੰਚ ਕੀਤੀ ਕਿਸੇ ਤੱਕ ਵੀ ਯਾਰ ਇਹ ਚੀਜ਼ ਦੀ ਆਵਾਜ਼ ਤਾਂ ਚੁੱਕੀ ਜਾਵੇ, ਭਾਵੇਂ ਉਹਨਾਂ ਦਾ ਕਾਨੂੰਨ ਆ?
ਨਹੀਂ ਨਹੀਂ, ਉੱਧਰ ਕੋਈ ਹੈ ਨਹੀਂ ਹੈ ਮੇਰੇ ਹਿਸਾਬ ਨਾਲ, ਸਾਊਦੀ ਅਰਬ 'ਚ ਹੈ ਨਹੀਂ ਗੀ।
ਹੂੰ
ਬਾਹਰ ਨਿਕਲ ਨਹੀਂ ਸਕਦੇ ਬਾਈ ਜਿੰਨੇ ਚਿਰ ਤੁਹਾਨੂੰ ਇਧਰੋਂ ਐਗਜ਼ਿਟ ਪੇਪਰ ਆਉਂਦਾ ਵਾ। ਉੱਥੇ ਰੱਖਦੇ ਹਫ਼ਤੇ ਕੁ ਬਾਅਦ, ਚਲੋ ਜੇ ਜਿਹੜੇ ਬੰਦੇ ਕੋਲੇ ਕੰਮ ਕਰਦੇ ਉਹ ਸਰਕਾਰ ਵੱਲੋਂ ਮੈਸੇਜ ਆਉਂਦਾ ਵੀ ਤੇਰਾ ਬੰਦਾ ਫੜਿਆ ਗਿਆ। ਜੇ ਉਹ ਐਕਸੈਪਟ ਕਰਦਾ ਫਿਰ ਉਹ ਐਗਜ਼ਿਟ ਪੇਪਰ ਦੇ ਕੇ, ਟਿਕਟ ਦੇ ਕੇ ਬਸ ਇੱਧਰ ਆ ਕੇ ਸਾਹ ਮਿਲਦਾ।
ਹੂੰ
ਉਦੋਂ ਉੱਥੋਂ ਕੁਛ ਨਹੀਂ ਪਤਾ ਅੰਦਰ ਕੀ ਹੋ ਰਿਹਾ, ਦੁਨੀਆਦਾਰੀ ਤੋਂ ਪਤਾ ਹੀ ਨਹੀਂ ਲੱਗਦਾ ਕੁਛ। ਕਿਤੇ ਜਾ
ਕਿੰਨਾ ਟਾਈਮ ਵਿੱਚ ਕਿੰਨਾ ਟਾਈਮ ਰਹੇ ਤੇ ਫਿਰ ਕਿਵੇਂ ਕਿਵੇਂ ਆਏ?
ਅਸੀਂ ਲਗਭਗ ਚੌਦਾਂ ਦਿਨ ਰਹੇ ਬਾਈ। ਉਹ ਰਹਿਣ ਦਾ ਜਿਵੇਂ ਕਹਿ ਲਓ ਨਰਕ ਆ।
ਹੂੰ
ਬਾਈ ਤੀਹ ਦਾ ਹਾਲ ਆ, ਉਹਦੇ ਵਿੱਚ ਤਿੰਨ ਸਾਢੇ ਤਿੰਨ ਸੌ ਬੰਦਾ ਹੇਠ ਉੱਤੇ ਬੁਰੇ ਹਾਲ, ਕੱਚੇ ਚੌਲ ਆਪਣੀ ਐਮਬੈਸੀ ਵੱਲੋਂ ਖਾਣਾ ਹੁੰਦਾ ਵਾ, ਕੱਚੇ ਚੌਲ ਹੁੰਦੇ ਆ, ਬਿਰਿਆਨੀ ਜੀ ਬਣਾਈ ਹੁੰਦੀ, ਕੱਚੇ ਚੌਲ ਬਸ।
ਹੂੰ ਹੂੰ ਦਿਨ ਇਹ ਅੱਛਾ, ਆਪਣੀ ਐਮਬੈਸੀ, ਭਾਰਤੀ ਐਮਬੈਸੀ ਵੱਲੋਂ ਖਾਣਾ ਆਉਂਦਾ?
ਹਾਂਜੀ ਹਾਂਜੀ, ਆਪਣੀ ਐਮਬੈਸੀ ਵੱਲੋਂ ਆਉਂਦਾ।
ਤੇ ਉਹ ਆਪਣੇ ਬਸ਼ਿੰਦਿਆਂ ਨੂੰ, ਮੰਨ ਲਓ ਕਿਸੇ ਨੇ ਕੋਈ ਜੁਰਮ ਵੀ ਕੀਤਾ ਤਾਂ ਉਹਨਾਂ ਨੂੰ ਇਸ ਤਰੀਕੇ ਦਾ ਜਿਹੜਾ ਕੀ ਆ ਦਿੱਤਾ ਜਾਂਦਾ ਵੀ ਕੋਈ ਬੈਕ ਨਹੀਂ ਕਰਦੇ, ਉਹ ਪੁੱਛਦੇ ਨਹੀਂ ਸਾਡਾ ਇਹ ਬੰਦਾ?
ਉਹ ਜੁਰਮ ਉਹ ਜੁਰਮ ਵਾਲੇ ਨਹੀਂ ਹੁੰਦੇ ਬਾਈ, ਉਹ ਏਦਾਂ ਹੀ ਸਫ਼ਰ ਵਾਲੇ ਹੁੰਦੇ ਆ ਜਿਨ੍ਹਾਂ ਨੂੰ ਡਿਪੋਰਟ ਕਰਨਾ। ਉਹ ਜੁਰਮ ਵਾਲੇ ਨਹੀਂ, ਉਹ ਅਲੱਗ ਤੋਂ ਆ, ਸਪੈਸ਼ਲ ਬਣਾਈ ਉਹਨਾਂ ਨੇ।
ਜੀ। ਅੱਛਾ, ਇਸ ਜੇਲ੍ਹ 'ਚ ਸਿਰਫ ਉਹੀ ਹੁੰਦਾ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ। ਤੇ ਐਮਬੈਸੀ ਐਮਬੈਸੀ ਫਿਰ ਕੋਈ ਰਾਬਤਾ ਨਹੀਂ ਕਰਦੀ ਤੁਹਾਡੇ ਨਾਲ, ਕੋਈ ਹੈਲਪ ਕਰਦੀ, ਪੁੱਛਦੇ ਦੱਸਦੇ ਨਹੀਂ?
ਹਾਂਜੀ ਬਾਈ।
ਗਏ ਤਾਂ ਤੁਸੀਂ ਆਪ ਸੀ ਸ਼ਿਕਾਇਤ ਕਰ।
ਨਾ ਨਾ ਜੀ ਬਾਈ ਨਹੀਂ, ਅਹ ਨੇਪਾਲ ਨੇਪਾਲ ਦੀ ਐਮਬੈਸੀ ਦਾ ਬੰਦਾ ਆਉਂਦਾ, ਉਹ ਸਾਰਿਆਂ ਨਾਲ ਬਿਠਾ ਕੇ ਕੋਲੇ ਗੱਲ ਕਰਦਾ, ਖੜ ਕੇ ਕੋਲੇ। ਹੋਰ ਅਫਗਾਨਿਸਤਾਨ ਦੇ ਸੀਗੇ ਵਿੱਚ, ਉਹ ਵੀ ਆਉਂਦਾ ਗੱਲ ਕਰਦਾ। ਆਪਣੇ ਇੰਡੀਅਨ ਐਮਬੈਸੀ ਦਾ ਬੰਦਾ ਬਾਹਰੋਂ ਆਉਂਦਾ, ਗੇਟ ਦੇ ਥੱਲੋਂ ਦੀ ਪੇਪਰ ਫੜਾਉਂਦਾ ਚੱਲ ਜਾਂਦਾ, ਉਹ ਬੰਦੇ ਨਾਲ ਗੱਲ ਹੀ ਨਹੀਂ ਕਰਦੇ ਆਪਣੇ ਇੰਡੀਅਨ ਐਮਬੈਸੀ ਵਾਲੇ।
ਹੂੰ ਹੂੰ ਕੋਈ ਕਿਸੇ ਤਰੀਕੇ ਦੀ ਸਹਾਇਤਾ ਨਹੀਂ ਹੈਗੀ?
ਨਹੀਂ ਬਾਈ, ਆਪਣੇ ਦਾ ਸਪੈਸ਼ਲ ਇੰਡੀਅਨ ਕੋਈ ਪੁੱਛ ਗਿੱਛ ਨਹੀਂ ਹੈ।
ਹੂੰ ਹੂੰ ਫਿਰ ਵਾਪਸ ਤੁਸੀਂ ਕਿਵੇਂ ਆਉਂਦੇ ਹੋ? ਫਿਰ ਤੁਹਾਨੂੰ ਐਗਜ਼ਿਟ ਦੇ ਦਿੱਤਾ ਜਾਂਦਾ, ਸੌਖੇ ਪਹੁੰਚ ਗਏ ਤੁਸੀਂ Punjab ਜਾਂ ਉਹਦੇ ਵਿੱਚ ਵੀ ਕੋਈ?
ਹਾਂਜੀ ਹਾਂਜੀ ਬਾਈ, ਦੇ ਦਿੱਤਾ ਜਾਂਦਾ, ਉਹ ਹਫ਼ਤੇ ਕੁ ਬਾਅਦ ਐਗਜ਼ਿਟ ਮਿਲ ਜਾਂਦਾ, ਦੋ ਦਿਨ ਬਾਅਦ ਟਿਕਟ ਹੋ ਜਾਂਦੀ, ਆ ਜਾਂਦੇ।
ਹੂੰ ਤੇ ਹੁਣ ਤੁਸੀਂ ਮਤਲਬ ਵਾਪਸ ਜਾ ਸਕਦੇ ਹੋ ਜਾਂ ਇੱਕ ਤਰੀਕੇ ਤੁਹਾਨੂੰ ਡਿਪੋਰਟ ਹੋਇਆ, ਤੁਸੀਂ ਮਤਲਬ ਨਹੀਂ ਹੁਣ ਜਾ ਸਕਦੇ ਵਾਪਸ, ਕੀ ਸਿਸਟਮ?
ਨਹੀਂ, ਹੁਣ ਨਹੀਂ ਜਾ ਸਕਦੇ, ਡਿਪੋਰਟ ਹੋ ਗਏ ਬਾਈ, ਹੁਣ ਨਹੀਂ ਜਾ ਸਕਦੇ, ਪੰਜ ਸਾਲ ਤੱਕ ਬੈਨ ਆ।
ਤਾਂ ਤੁਸੀਂ ਉੱਥੇ ਰਹੇ ਕਿੰਨੇ
ਹਾਂਜੀ, ਉੱਥੇ ਤਕਰੀਬਨ ਦਸ ਗਿਆਰਾਂ ਦਿਨ ਰਹੇ ਬਾਈ।
ਸਿਰਫ, ਤੇ ਕਿੰਨਾ ਖਰਚਾ ਕਿੰਨਾ ਕਰਕੇ ਗਏ ਸੀ?
ਖਰਚਾ ਇੱਧਰੋਂ ਉਹੀ ਬਾਈ ਅਹ, ਡੇਢ ਇੱਕ ਲੱਖ ਸੱਠ ਹਜ਼ਾਰ ਪੈਂਹਠ ਕੁਛ ਏਦਾਂ ਲੱਗ ਜਾਂਦਾ।
ਜੀ ਬਿਲਕੁਲ। ਤਾਂ ਇਹ ਬਾਈ ਨੇ ਆਪਣੇ ਜਿਹੜਾ ਕਿੱਸਾ ਦੱਸਿਆ, ਤਾਂ ਤੁਹਾਡੇ ਸੰਪਰਕ ਦੇ ਵਿੱਚ ਜਾਂ ਧਿਆਨ ਦੇ ਵਿੱਚ ਹੋਰ ਮੁੰਡੇ ਵੀ ਹੋਣਗੇ, ਮਤਲਬ ਇਹ ਜੇ ਚੱਲਦਾ ਆਉਂਦਾ ਤਾਂ ਇਹ ਪਹਿਲਾਂ ਵੀ ਹੋਇਆ ਹੋ, ਕੋਈ ਗੱਲ ਨਹੀਂ ਕਰਦਾ ਇਹਦੇ ਬਾਰੇ?
ਹਾਂਜੀ, ਬਹੁਤ ਹੁੰਦਾ, ਬਸ ਕੋਈ ਗੱਲ ਨਹੀਂ ਕਰਦਾ ਜੀ ਬਾਈ, ਸਭ ਬਹੁਤ।
ਹੂੰ ਜਿਵੇਂ ਬਲੱਡ ਮਨੀ ਵਾਲੇ ਕੇਸਿਸ ਹੁੰਦੇ ਆ ਜਿਹਦੇ ਚ ਪੈਸੇ ਮੰਗ ਲੈਂਦੇ ਆ, ਬਹੁਤ ਚਰਚਿਤ ਵੀ ਹੋਈਆਂ ਸੋਸ਼ਲ ਮੀਡੀਆ ਤੇ ਕਈ ਵਾਰ ਗੱਲਾਂ, ਅਜਿਹੇ ਕੇਸ ਵੀ ਹੁੰਦੇ ਆ ਫਿਰ?
ਹਾਂਜੀ ਹਾਂਜੀ ਬਾਈ, ਉਹ ਜਿੱਤੋਂ ਕੋਈ ਕਤਲ ਹੋ ਜਾਂਦਾ ਜਾਂ ਐਕਸੀਡੈਂਟ ਵਗੈਰਾ 'ਚ ਮਰ ਜਾਂਦਾ, ਉਹ ਉਦੋਂ ਫਿਰ ਹੁੰਦਾ ਇਹ ਗੱਲ।
ਹੂੰ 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 ਜੀ ਬਾਈ, ਸ਼ੁਕਰੀਆ ਤੁਸੀਂ ਜਾਣ ਤਾਂ ਉਮੀਦ ਕਰਦੇ ਹਾਂ ਜੇ ਤੁਸੀਂ ਵੀ ਕੋਈ ਸੁਨੇਹਾ ਦੇਣਾ ਚਾਹੋ ਭਾਰਤ ਸਰਕਾਰ, Punjab ਸਰਕਾਰ, ਕਿਉਂਕਿ ਇਹ ਡਿਪਲੋਮੈਟਿਕ ਇਸ਼ੂ ਆ, ਜੇ ਇਸ ਤਰੀਕੇ ਪਹਿਚਾਣ ਦੇ ਉੱਪਰ ਤਾਂ ਜ਼ਰੂਰ ਤੁਸੀਂ ਕੁਝ ਕਹਿਣਾ ਚਾਹੋਗੇ ਸਰਕਾਰਾਂ ਨੂੰ, ਕਹਿ ਸਕਦੇ ਹੋ ਕਿ ਇਸ ਚੀਜ਼ ਉੱਤੇ ਐਕਸ਼ਨ।
ਹਾਂਜੀ ਬਾਈ, ਬਸ ਇਹੀ ਰਿਕੁਐਸਟ ਆ ਸਰਕਾਰਾਂ ਨੂੰ ਵੀ ਗੱਲ ਕਰੋ ਭਾਈ, ਉਹਨਾਂ ਨੂੰ ਦੱਸੇ ਦੱਸੋ ਵੀ ਸਾਡੇ ਸਿੱਖ ਧਰਮ ਬਾਰੇ ਭਾਈ, ਸਾਡੇ ਕੇਸਾਂ ਬਾਰੇ ਬੇਅਦਬੀ ਨਾ ਕਰੋ, ਸਾਡੀ ਧਰਮ ਸਾਡੀ ਸਭ ਕੁਝ ਹੈ, ਕੇਸ ਸਾਡੇ। ਬਸ ਇਹੀ ਰਿਕੁਐਸਟ ਆ, ਜੇ ਸੁਣ ਸਕਦੀ ਸਰਕਾਰ ਸੁ ਕਰੇ। ਵੈਸੇ ਸਾਨੂੰ ਪਤਾ ਸਾਡੀ ਕੋਈ ਸੁਣਵਾਈ ਤਾਂ ਹੈ ਨਹੀਂ ਇੰਡੀਆ 'ਚ, ਸਾਡੀ ਖਾਸ ਸਿੱਖ ਬੰਦਿਆਂ ਦੀ ਵੈਸੇ ਵੀ ਕੋਈ ਸੁਣਦਾ ਨਹੀਂ ਹੈ, ਪਰ ਫਿਰ ਵੀ ਰਿਕੁਐਸਟ ਹੈ ਜੇ ਆਵਾਜ਼ ਪਹੁੰਚ ਜੇ ਤਾਂ।
ਹੂੰ ਜੀ ਧੰਨਵਾਦ ਬਾਈ ਜੀ, ਤੁਸੀਂ ਸੁਨੇਹਾ ਪਹੁੰਚਾਇਆ, ਉਮੀਦ ਕਰਦੇ ਹਾਂ ਲੋਕਾਂ ਤੱਕ ਗੱਲ ਪਹੁੰਚੇਗੀ, ਸਰਕਾਰਾਂ ਵੀ ਸ਼ਾਇਦ ਉਹਨਾਂ ਤੱਕ ਵੀ ਗੱਲ ਪਹੁੰਚੇ। ਕਮੈਂਟ ਸੈਕਸ਼ਨ 'ਚ ਸੁਣਨ ਵਾਲੇ ਵੀ ਵਿਚਾਰ ਰੱਖ ਸਕਦੇ ਨੇ। ਤੇ ਬਹੁਤ ਧੰਨਵਾਦ ਬਾਈ ਜੀ, ਸ਼ੁਕਰੀਆ।